ਥਾਣਾ ਮਿਹਰਬਾਨ ਵਿਖੇ ਇੱਕ ਗਿਆਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਇੱਕ ਗੱਡੀ ਜਿਹੜੀ ਹੈ ਅਸ਼ੋਕ ਲੇਲੈਂਡ, ਜਿਹੜਾ ਕਿ ਕਮਰਸ਼ੀਅਲ ਵਹੀਕਲ ਸੀ, ਇਹਨੂੰ ਦੋ ਲੜਕਿਆਂ ਵੱਲੋਂ ਸਨੈਚ ਕਰਨ ਦੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਸੰਬੰਧ ਵਿੱਚ ਮੁੱਖ ਅਫਸਰ ਥਾਣਾ ਮਿਹਰਬਾਨ ਵੱਲੋਂ ਇੱਕ ਸੌ ਚੌਵੀ number F I R under section ਤਿੰਨ ਸੌ ਚਾਰ B N S ਜਿਹੜੀ ਹੈ ਉਹ ਦਰਜ ਕੀਤੀ ਗਈ ਸੀ। ਔਰ ਸਾਡੇ ਕਮਿਸ਼ਨਰ ਸਾਹਿਬ ਔਰ ਡੀਸੀਪੀ ਸਾਹਿਬ, ਏਡੀਸੀਪੀ ਸਾਹਿਬ, ਜਿਹੜੇ ਸੀਨੀਅਰ ਆਫੀਸਰ ਸਾਹਿਬਾਨ ਨੇ, ਇਹਨਾਂ ਦੀ ਜਿਹੜੀਆਂ ਬੜੀਆਂ ਸਖਤ ਔਰ ਬੜੀਆਂ ਸਪਸ਼ਟ ਜਿਹੜੀਆਂ ਦਿਸ਼ਾ ਨਿਰਦੇਸ਼ ਸੀਗੇ ਕਿ ਇਸ ਵਹੀਕਲ ਨੂੰ ਜਿਸ ਜਿਨ੍ਹਾਂ ਵਿਅਕਤੀਆਂ ਨੇ ਟਰੇਸ ਕੀਤਾ, ਉਹਨਾਂ ਨੂੰ ਟਰੇਸ ਕੀਤਾ ਜਾਵੇ। ਇਸੇ ਲੜੀ ਦੇ ਵਿੱਚ ਅਸੀਂ ਦੋ ਟੀਮਾਂ ਦਾ ਗਠਨ ਕੀਤਾ, ਜਿਹਦੇ ਵਿੱਚੋਂ ਇੱਕ ਟੀਮ ਜਿਹੜੀ ਹੈ ਐਸਐਚਓ ਮਿਹਰਬਾਨ ਪਰਮਦੀਪ ਸਿੰਘ ਤੇ ਦੂਸਰੀ ਜਿਹੜੀ ਟੀਮ ਹੈਗੀ ਹੈ ਉਹਨੂੰ ਏਐਸਆਈ ਪ੍ਰਮੋਦ ਰਾਜ ਲੀਡ ਕਰ ਰਹੇ ਸੀਗੇ। ਤੋ ਇਹਨਾਂ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਕੰਮ ਕਰਦੇ ਹੋਏ ਕੱਲ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਇਹਨਾਂ ਕੋਲੋਂ ਜਿਹੜੀ ਹੈ ਇਸ ਵਾਰਦਾਤ ਵਿੱਚ ਵਰਤਿਆ ਜਾਣ ਵਾਲਾ ਇਹਨਾਂ ਦਾ ਮੋਬਾਈਲ ਫੋਨ, ਮੋਟਰਸਾਈਕਲ ਤੇ ਪਲੱਸ ਜਿਹੜੀ ਗੱਡੀ ਇਹਨਾਂ ਨੇ ਸਨੈਚ ਕੀਤੀ ਸੀ ਅਸ਼ੋਕ ਲੇਲੈਂਡ, ਉਹ ਬਰਾਮਦ ਕੀਤੀ ਹੈ। ਇਸ ਵਾਰਦਾਤ ਨੂੰ ਜਿਹੜੇ ਕਰਨ ਵਾਲੇ ਲੜਕੇ ਨੇ, ਉਹਨਾਂ ਵਿੱਚੋਂ ਉਹਨਾਂ ਦੇ ਨਾਮ ਨੇ ਕਾਲਾ ਪੁੱਤਰ ਲੱਭੂ ਔਰ ਦੂਸਰਾ ਹੈ ਹਰਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ। ਇਹਨਾਂ ਦੋਨਾਂ ਦੇ ਖਿਲਾਫ ਜਿਹੜੇ ਹੈ ਪਹਿਲਾਂ ਵੀ ਪ੍ਰੀਵੀਅਸ ਹਿਸਟਰੀ ਹੈਗੀ ਹੈ, ਇਹਨਾਂ ਦੇ ਖਿਲਾਫ ਸਨੈਚਿੰਗ ਦੇ ਔਰ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਹੈਗੇ ਨੇ। ਤੋ ਇਹਨਾਂ ਵੱਖ-ਵੱਖ ਵਾਰਦਾਤਾਂ ਨੂੰ ਕਰਨ ਵਾਸਤੇ ਇਹਨਾਂ ਦੀ ਅਜੇ ਹੋਰ ਵੀ ਜਿਹੜੀ ਹੈ ਥੋਰਲੀ ਪੁੱਛਗਿੱਛ ਜਿਹੜੀ ਹੈ ਉਹ ਜਾਰੀ ਹੈ। ਤੋ ਪੁੱਛਗਿੱਛ ਕਰਨ ਤੋਂ ਬਾਅਦ ਜੇਕਰ ਕੋਈ ਹੋਰ ਵੀ ਕੋਈ ਖੁਲਾਸੇ ਹੋਣ ਦੀ ਸੰਭਾਵਨਾ ਹੈਗੀ ਹੈ। ਤੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜਿਹੜੇ ਮਾੜਾ ਕੰਮ ਕਰਨ ਵਾਲੇ ਲੋਕ ਨੇ, ਉਹ ਇਸ ਗੱਲ ਤੋਂ ਸੁਚੇਤ ਰਹਿਣ ਕਿ ਕ੍ਰਾਈਮ ਕਰਕੇ ਉਹ ਇਹ ਤੇ ਨਹੀਂ ਹੋ ਸਕਦਾ, ਇਹ ਤਾਂ ਹੋ ਸਕਦਾ ਹੈ ਕਿ ਉਹ ਥੋੜੇ ਦਿਨ ਲਈ ਇੱਧਰ ਉੱਧਰ ਹੋ ਜਾਣ ਜਾਂ ਸਾਡੀ ਪਕੜ 'ਚ ਨਾ ਆਉਣ, ਪਰ ਅਲਟੀਮੇਟਲੀ ਅਖੀਰ ਦੇ ਵਿੱਚ ਕ੍ਰਾਈਮ ਕਰਨ ਵਾਲੇ ਵਿਅਕਤੀ ਨੂੰ ਪੁਲਿਸ ਜ਼ਰੂਰ ਲੱਭ ਲੈਂਦੀ ਹੈ ਔਰ ਫਿਰ ਉਹਨੂੰ ਜੋ ਉਹਦਾ ਅੰਜਾਮ ਹੁੰਦਾ ਹੈ, ਕਾਨੂੰਨ ਦੀ ਵਿਧੀ ਦੇ ਮੁਤਾਬਿਕ ਉਹਨੂੰ ਪੂਰਾ ਕਰਦਾ ਹੈ। ਜੈ ਹਿੰਦ, ਧੰਨਵਾਦ।